ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਜੋ Baba Farid University of Health Science Faridkot ਵੱਲੋਂ ਜੋ 17 ਅਕਤੂਬਰ ਨੂੰ ਜੋ ਸਟਾਫ਼ ਨਰਸ ਐਗਜ਼ਾਮ ਲਿਆ ਜਾ ਰਿਹਾ, ਇਸ ਵਿੱਚ ਤੁਹਾਡੇ ਜੋ ਦੋ ਐਗਜ਼ਾਮ ਲਏ ਜਾਣੇ ਨੇ, Punjabi paper A and nursing exam। ਠੀਕ ਹੈ ਜੀ। ਜੋ ਪੰਜਾਬੀ ਪੇਪਰ ਏ ਰਹੇਗਾ, ਉਸ ਰਿਲੇਟਡ ਸਾਡੇ ਵੱਲੋਂ ਜੋ ਮੌਕ ਪੇਪਰ ਰੈਡੀ ਕੀਤਾ ਗਿਆ ਹੈ, ਬਿਲਕੁਲ ਉਸੇ ਲੈਵਲ ਦਾ ਜਿਸ ਤਰ੍ਹਾਂ ਦਾ ਤੁਹਾਡਾ 7 ਸਤੰਬਰ ਨੂੰ ਜੋ ਐਗਜ਼ਾਮ ਹੋਇਆ ਸੀ ਮਾਰਨਿੰਗ ਸ਼ਿਫਟ ਦਾ। ਜੇਕਰ ਤੁਸੀਂ ਇਸ ਵਿੱਚੋਂ 25 ਨੰਬਰ, ਮਤਲਬ ਕਿ 50% ਨੰਬਰ ਲੈ ਗਏ, ਤਾਂ ਸਮਝ ਲਓ 101% ਤੁਹਾਡਾ ਐਗਜ਼ਾਮ ਕੁਆਲੀਫਾਈ ਹੈ, ਤੁਹਾਡੀ ਵਧੀਆ ਤਿਆਰੀ ਹੈ। ਠੀਕ ਹੈ ਜੀ। ਇਸ ਤੋਂ ਉੱਪਰ ਤੁਹਾਡਾ ਜੋ ਟਫ ਐਗਜ਼ਾਮ ਨਹੀਂ ਬਣ ਸਕਦਾ, ਬਿਲਕੁਲ ਉਸੇ ਲੈਵਲ ਦਾ ਸਾਡੇ ਵੱਲੋਂ ਜੋ ਐਗਜ਼ਾਮ ਤਿਆਰ ਕੀਤਾ ਗਿਆ ਹੈ। ਤਾਂ ਇਹ ਐਗਜ਼ਾਮ ਤੁਹਾਡਾ ਜੋ ਬਿਲਕੁਲ ਫ੍ਰੀ ਲਿਆ ਜਾ ਰਿਹਾ ਹੈ। ਇਹ ਸਾਡੀ ਐਪ ਤੇ Best Future Education ਤੇ ਤੁਹਾਡਾ ਜੋ ਆਨਲਾਈਨ ਪੇਪਰ ਰਹੇਗਾ। ਤਾਂ ਤੁਸੀਂ ਇਸ ਨੂੰ ਕਿਸ ਤਰ੍ਹਾਂ ਲਗਾਉਣਾ ਹੈ, ਤਾਂ ਅੱਗੇ ਤੁਹਾਨੂੰ ਵੀਡੀਓ ਵਿੱਚ ਸਾਰੀ ਜਾਣਕਾਰੀ ਦਿੰਦੇ ਆ, ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਐਂਡ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ ਵਿੱਚ ਸਰਚ ਕਰ ਲੈਣਾ ਹੈ Best Future Education. Search ਕਰਨ ਤੋਂ ਬਾਅਦ ਨੀਚੇ ਹੀ ਤੁਹਾਨੂੰ ਆਪਣਾ ਜੋ ਐਪ ਨਜ਼ਰ ਆਵੇਗਾ। ਤੁਸੀਂ ਦੇਖ ਸਕਦੇ ਹੋ, ਜੋ ਆਪਣੇ ਐਪ ਦਾ ਲੋਗੋ ਹੈ, ਸੇਮ ਲੋਗੋ ਆਪਣੇ YouTube channel ਦਾ ਹੈ। ਤਾਂ ਤੁਸੀਂ ਇਸ ਨੂੰ ਡਾਊਨਲੋਡ ਕਰ ਲੈਣਾ ਹੈ ਐਂਡ ਇੰਸਟਾਲ ਕਰ ਲੈਣਾ ਹੈ। ਉਸ ਤੋਂ ਬਾਅਦ ਮੋਬਾਈਲ ਨੰਬਰ ਭਰ ਲੈਣਾ ਹੈ ਐਂਡ OTP verify ਕਰਨ ਤੋਂ ਬਾਅਦ ਆਪਣਾ ਨਾਮ ਭਰ ਕੇ ਤੁਸੀਂ ਇਸ ਨੂੰ ਓਪਨ ਕਰ ਲੈਣਾ ਹੈ। ਠੀਕ ਹੈ ਜੀ। ਓਪਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਤੁਹਾਨੂੰ ਜੋ ਆਪਣਾ ਐਪ ਦਾ ਵਿਊ ਨਜ਼ਰ ਆਵੇਗਾ ਐਂਡ ਨੀਚੇ ਤੁਸੀਂ ਦੇਖ ਸਕਦੇ ਹੋ, ਜੋ ਵੀ ਆਪਣੇ ਐਪ ਤੇ ਜੋ ਕੋਰਸ ਚੱਲ ਰਹੇ ਨੇ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਇੱਕ ਫੀਚਰ ਤੁਹਾਨੂੰ ਨਜ਼ਰ ਆਵੇਗਾ, ਗਵਰਨਮੈਂਟ ਜੌਬਸ 2024-25, ਮਤਲਬ ਕਿ ਇੱਥੇ ਕੋਈ ਵੀ ਨਵੀਂ ਭਰਤੀ ਆਉਂਦੀ ਹੈ ਤਾਂ ਉਸ ਦਾ ਜੋ ਅਫੀਸ਼ੀਅਲ ਨੋਟੀਫਿਕੇਸ਼ਨ ਅਪਡੇਟ ਹੁੰਦਾ ਰਹਿੰਦਾ ਹੈ। ਠੀਕ ਹੈ ਜੀ। ਤਾਂ ਤੁਸੀਂ ਇੱਥੋਂ ਜੋ ਕਿਸੇ ਵੀ ਭਰਤੀ ਦਾ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ, ਕੋਈ ਵੀ ਸਿਵਲ ਲਾਈਨ ਦੀ ਹੋਵੇ ਭਰਤੀ ਜਾਂ ਫਿਰ ਮੈਡੀਕਲ ਲਾਈਨ ਦੀ, ਜਿਵੇਂ ਕਿ PGI, AIIMS and BFUHS ਦੁਆਰਾ ਜੋ ਵੀ ਭਰਤੀ ਆਵੇਗੀ, ਤਾਂ ਇੱਥੋਂ ਤੁਹਾਨੂੰ ਜੋ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰਨ ਨੂੰ ਮਿਲਣਗੇ। ਠੀਕ ਹੈ ਜੀ। ਤਾਂ ਇਸ ਦੀ ਜੋ ਫੀਸ ਰੱਖੀ ਗਈ ਹੈ 49 ਰੁਪਏ, ਮਤਲਬ ਕਿ 49 ਰੁਪਏ ਵਿੱਚ ਤੁਸੀਂ 1 ਈਅਰ ਦੀ ਜੋ ਮੈਂਬਰਸ਼ਿਪ ਲੈ ਸਕਦੇ ਹੋ। ਤਾਂ ਇਹ ਰਿਕਮੈਂਡਡ ਕਿ ਹਰ ਕੈਂਡੀਡੇਟ ਨੂੰ ਇਸ ਮੈਂਬਰਸ਼ਿਪ ਦਾ ਜੋ ਫਾਇਦਾ ਉਠਾਉਣਾ ਚਾਹੀਦਾ ਹੈ, ਕਿਉਂਕਿ ਤੁਹਾਨੂੰ ਕਿਸੇ ਵੀ ਵੈਬਸਾਈਟ ਤੇ ਵਿਜ਼ਿਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਜਦ ਵੀ ਕੋਈ ਵੀ ਭਰਤੀ ਆਵੇਗੀ ਤਾਂ ਤੁਹਾਨੂੰ ਅਫੀਸ਼ੀਅਲ ਨੋਟੀਫਿਕੇਸ਼ਨ ਇੱਥੋਂ ਡਾਊਨਲੋਡ ਕਰਨ ਨੂੰ ਮਿਲਣਗੇ। ਐਂਡ ਹੁਣ ਗੱਲ ਕਰਦੇ ਹਾਂ ਆਪਣੇ ਮੌਕ ਟੈਸਟ ਦੀ। ਤਾਂ ਜੋ ਵੀ ਨਵੇਂ ਕੈਂਡੀਡੇਟ ਨੇ, ਜੋ ਨੋਟਸ ਬਾਈ ਕਰਨਾ ਚਾਹੁੰਦੇ ਨੇ, ਤਾਂ ਉੱਥੋਂ ਡਾਇਰੈਕਟਲੀ ਹੁਣ ਬਾਈ ਕਰ ਸਕਦੇ ਨੇ। ਇਸ ਵਿੱਚ ਜੋ ਫੁੱਲ ਸਿਲੇਬਸ ਕਵਰ ਕੀਤਾ ਗਿਆ ਹੈ। ਐਂਡ ਜੇਕਰ ਤੁਸੀਂ ਆਪਣਾ ਜੋ ਮੌਕ ਟੈਸਟ ਲਗਾਉਣਾ ਹੈ ਤਾਂ ਤੁਸੀਂ ਵਿਊ ਮੋਰ ਤੇ ਕਲਿੱਕ ਕਰਨਾ ਹੈ। ਓਕੇ, ਮੋਰ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜੋ ਆਪਣਾ ਮੌਕ ਟੈਸਟ ਪਿਆ ਹੈ ਐਂਡ ਉੱਪਰ ਜੋ ਨੋਟਸ ਨੇ, ਇਹਨਾਂ ਵਿੱਚ ਕਲਿੱਕ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਕਿਹੜੇ ਕਿਹੜੇ ਪਾਰਟ ਨੇ। ਠੀਕ ਹੈ ਜੀ। ਇਸ ਵਿੱਚ ਜੋ ਫੁੱਲ ਸਿਲੇਬਸ ਕਵਰ ਕੀਤਾ ਗਿਆ ਐਂਡ ਰਿਵੀਜ਼ਨ ਲਈ ਇੰਪੋਰਟੈਂਟ MCQs ਨੇ and Gurbani and Sikh history ਨਾਲ ਇੰਪੋਰਟੈਂਟ MCQs ਤੁਹਾਨੂੰ ਦੇਖਣ ਨੂੰ ਮਿਲਣਗੇ। ਮਤਲਬ ਕਿ 149 ਰੁਪਏ ਵਿੱਚ ਤੁਹਾਨੂੰ ਫੁੱਲ ਸਿਲੇਬਸ ਕਵਰ ਕੀਤਾ ਗਿਆ। ਇਸ ਵਿੱਚੋਂ ਤੁਹਾਡਾ ਜੋ ਐਗਜ਼ਾਮ ਆਰਾਮ ਨਾਲ ਕੁਆਲੀਫਾਈ ਹੋ ਜਾਣਾ ਹੈ, ਤੁਹਾਨੂੰ ਕਿਤੋਂ ਹੋਰ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ। ਐਂਡ ਜਿਨ੍ਹਾਂ ਕੈਂਡੀਡੇਟ ਨੂੰ ਜੋ ਇਹ ਦੋ ਪਾਰਟ ਨਹੀਂ ਮਿਲੇ, ਜਿਨ੍ਹਾਂ ਨੇ ਆਲਰੇਡੀ ਜੋ ਨੋਟਸ ਬਾਈ ਕੀਤੇ ਹੋਏ ਨੇ, ਤਾਂ ਉਹਨਾਂ ਨੇ WhatsApp message ਕਰਕੇ ਇਹ ਆਪਣੇ ਜੋ ਨੋਟਸ ਲੈ ਲੈਣੇ ਨੇ। ਠੀਕ ਹੈ ਜੀ।
ਐਂਡ ਹੁਣ ਗੱਲ ਕਰਦੇ ਹਾਂ ਆਪਣਾ ਤੁਸੀਂ ਜੋ ਮੌਕ ਟੈਸਟ ਕਿਸ ਤਰ੍ਹਾਂ ਲਗਾਉਣਾ। ਤਾਂ ਜੋ ਤੁਹਾਨੂੰ ਮੌਕ ਟੈਸਟ ਦੀ ਆਪਸ਼ਨ ਮਿਲ ਰਹੀ ਹੈ, ਤਾਂ ਤੁਸੀਂ ਇੱਥੇ ਕਲਿੱਕ ਕਰ ਦੇਣਾ ਹੈ ਐਂਡ ਟੈਸਟ। ਇਸ ਤਰ੍ਹਾਂ ਤੁਹਾਨੂੰ ਨਜ਼ਰ ਆਵੇਗਾ, ਯਾਨੀ ਕਿ ਤੁਹਾਡੇ 50 ਕੁਐਸਚਨ ਨੇ, 50 ਮਿੰਟ ਦਾ ਤੁਹਾਡਾ ਇਹ ਟੈਸਟ ਹੈ। ਤਾਂ ਤੁਸੀਂ ਡਾਇਰੈਕਟਲੀ ਇਸ 'ਤੇ ਕਲਿੱਕ ਕਰ ਦੇਣਾ ਹੈ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਜੋ ਟਾਈਮ ਸ਼ੁਰੂ ਹੋ ਜਾਣਾ ਹੈ, ਤੁਹਾਡੇ 50 ਮਿੰਟ ਦਾ ਟਾਈਮ ਹੈ, ਇਹ ਸਟਾਰਟ ਹੋ ਜਾਣਾ ਹੈ। ਤਾਂ ਤੁਸੀਂ ਆਪਣਾ ਜੋ ਐਗਜ਼ਾਮ ਸ਼ੁਰੂ ਕਰ ਦੇਣਾ ਹੈ। ਠੀਕ ਹੈ ਜੀ। ਇਸ ਵਿੱਚ ਤੁਸੀਂ ਆਨਸਰ ਸਿਲੈਕਟ ਕਰਕੇ ਉਸ ਤੋਂ ਬਾਅਦ ਨੈਕਸਟ ਕੁਐਸਚਨ ਤੇ ਜਾਣਾ ਹੈ। ਓਕੇ ਜੀ। ਇਸ ਤਰ੍ਹਾਂ ਜਦ ਤੁਹਾਡੇ ਜੋ 50 ਕੁਐਸਚਨ ਹੋ ਗਏ ਤਾਂ ਤੁਸੀਂ ਸਬਮਿਟ ਕਰੋਗੇ। ਸਬਮਿਟ ਕਰਨ ਤੋਂ ਬਾਅਦ ਫਾਈਨਲੀ ਤੁਹਾਡਾ ਜੋ ਰਿਜ਼ਲਟ ਸ਼ੋ ਕਰੇਗਾ, ਕਿੰਨੇ ਪਰਸੈਂਟੇਜ ਤੁਹਾਡੇ ਨੰਬਰ ਨੇ। ਠੀਕ ਹੈ ਜੀ। ਸਾਰਾ ਫੁੱਲ ਡਿਟੇਲ ਵਿੱਚ ਤੁਹਾਡਾ ਜੋ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੇਗਾ। ਜੇਕਰ ਤੁਹਾਡੇ ਜੋ 50% ਨੰਬਰ ਬਣਦੇ ਨੇ ਤਾਂ ਮਤਲਬ ਤੁਹਾਡਾ ਜੋ ਐਗਜ਼ਾਮ ਕੁਆਲੀਫਾਈ ਹੈ। ਇਸ ਤੋਂ ਉੱਪਰ ਤੁਹਾਡਾ ਇਸ ਤੋਂ ਟਫ ਐਗਜ਼ਾਮ ਨਹੀਂ ਬਣਦਾ। ਇਹ ਫਾਈਨਲ ਐਗਜ਼ਾਮ ਜਿਹੜਾ ਉਹ ਆਪਣਾ 17 ਨੂੰ ਹੋ ਗਿਆ, ਇਸ ਤੋਂ ਟਫ ਐਗਜ਼ਾਮ ਨਹੀਂ ਬਣਨਾ। ਜੇਕਰ ਤੁਸੀਂ ਇਸ ਵਿੱਚੋਂ 25 ਨੰਬਰ ਲੈ ਗਏ ਤਾਂ ਤੁਹਾਡੀ ਸਮਝੋ ਕਿ ਵਧੀਆ ਤਿਆਰੀ ਹੈ। ਐਂਡ ਜੇਕਰ ਤੁਹਾਡੇ ਘੱਟ ਨੰਬਰ ਬਣਦੇ ਨੇ, ਤਿਆਰੀ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਨੋਟਸ ਬਾਏ ਜ਼ਰੂਰ ਕਰ ਲੈਣੇ, ਕਿਉਂਕਿ ਉਸ ਨਾਲ ਵਿੱਚੋਂ ਆਰਾਮ ਨਾਲ ਤੁਹਾਡਾ ਜੋ ਐਗਜ਼ਾਮ ਕੁਆਲੀਫਾਈ ਹੋ ਜਾਣਾ ਹੈ। ਐਂਡ ਤੁਸੀਂ ਜੋ ਪਲੇ ਸਟੋਰ ਵਿੱਚ ਐਪ ਨੂੰ ਜੋ ਫੀਡਬੈਕ ਜ਼ਰੂਰ ਦੇਣੀ ਹੈ ਐਂਡ ਰੇਟ ਜ਼ਰੂਰ ਦੇ ਦੇਣਾ ਹੈ। ਠੀਕ ਹੈ ਜੀ। ਜੋ ਸਟਾਰ ਦਿੱਤੇ ਹੁੰਦੇ ਨੇ, ਉਸ ਵਿੱਚ ਤੁਸੀਂ ਰੇਟ ਉਹਨਾਂ ਨੂੰ ਜ਼ਰੂਰ ਦੇ ਦੇਣਾ ਹੈ। ਇੱਕ ਦੇਣਾ ਚਾਹੁੰਦੇ ਹੋ, ਦੋ ਜਾਂ ਤਿੰਨ ਜਾਂ ਚਾਰ ਜਾਂ ਪੰਜਾਂ ਵਿੱਚੋਂ ਪੰਜ। ਇਸ ਤੋਂ ਇਲਾਵਾ ਕੋਈ ਵੀ ਸਵਾਲ ਹੋਵੇ, ਤੁਸੀਂ ਕਮੈਂਟ ਬਾਕਸ ਵਿੱਚ ਕਰ ਸਕਦੇ ਹੋ। ਧੰਨਵਾਦ।